ਵੇਖੋ, ਇਹਨਾਂ ਕੁੱਤੇ ਅਫਸਰਾਂ ਦਾ ਜੇ ਢਿੱਡ ਨਹੀਂ ਭਰਦਾ, ਸਰਕਾਰਾਂ ਨੂੰ ਵੇਖਣਾ ਚਾਹੀਦਾ। ਜਿਹੜੇ ਥੱਲੇ ਕੁੱਤੇ ਨੇ ਨਾ, ਕੁੱਤਿਆਂ ਨੂੰ ਪਟਾ ਪਾਓ, ਕੁੱਤਿਆਂ ਨੂੰ ਪਟਾ। ਦੋ ਰੁਪਈਏ ਕਿਲੋ ਵਾਲੀ ਕਣਕ ਜਿਹੜੇ ਗਰੀਬਾਂ ਮਜ਼ਦੂਰਾਂ ਭਰਾਵਾਂ ਨੂੰ, ਸਾਰੇ ਲੋਕਾਂ ਨੂੰ ਮਿਲਦੀ, ਉਹਦੇ 'ਚ ਪਾਣੀ ਪਾ ਕੇ ਕਣਕ ਦੇ ਵਿੱਚ ਤੇ ਕਣਕ ਕੱਢ ਲੈਂਦੇ ਤੇ ਲੋਕਾਂ ਨੂੰ ਕਣਕ ਦਿੰਦੇ ਨੇ। ਮਰ ਜਾਣ ਕੁਛ ਖਾ ਕੇ ਇਹ ਕੰਜਰੋ। ਇਹ ਜੇ ਤੁਹਾਡੇ ਬੱਚੇ ਕਣਕ ਖਾਣ ਤੇ ਫਿਰ ਕੀ ਬਣੇ ਕੰਜਰੋ? ਆ ਵੇਖੋ ਵੀਰੋ, ਸਾਰਾ ਗਦਾਮ ਕਣਕ ਦਾ ਫੁੱਲ ਵੱਡਾ ਗਦਾਮ ਹੈ, ਜਿੰਦੇ ਸਾਰੇ ਗਦਾਮ ਦੇ ਵਿੱਚ ਪਾਣੀ ਪੈਣਾ। ਇਹ ਹੁਣ ਲੀਡਰਾਂ ਨੂੰ ਨਹੀਂ ਦਿਸਦਾ ਕਿ ਥੱਲੇ ਜਿਹੜੇ ਕੁੱਤੇ ਨੇ ਕੀ ਸਾਡੇ ਕੁੱਤੇ ਕਰਦੇ ਨੇ? ਕੁੱਤਿਆਂ ਨੂੰ ਪਟੇ ਪੈਣੇ ਚਾਹੀਦੇ। ਇਹ ਕਿਸੇ ਗਰੀਬ ਵਿਚਾਰੇ ਨੇ ਮੈਨੂੰ ਵੀਡੀਓ ਪਾਈ, ਮਜ਼ਦੂਰ ਨੇ, ਕਿ ਮੇਰਾ ਰੋਟੀ ਦਾ ਸਵਾਲ ਏ, ਮੈਂ ਇਹਨਾਂ ਨਾਲ ਹੀ ਮੈਂ ਪਾਪ ਕਰਨਾ, ਪਰ ਮੇਰੇ ਪਾਪ ਸ਼ਾਇਦ ਧੁੱਪ ਜਾਣ, ਮੈਂ ਆ ਵੀਡੀਓ ਪਾ ਦਿਆਂ ਵੀਰੋ। ਕਿ ਆਹ ਵੇਖੋ ਕਿ ਉਹ ਗਰੀਬ ਨੇ ਵਿਚਾਰੇ ਨੇ ਇੰਨਾ ਹੀ ਬੜਾ ਹੈ ਕਿ ਜਿਹਨੇ ਆਪਾਂ ਨੂੰ ਦੱਸਤਾ ਕਿ ਅਸੀਂ ਪਾਣੀ ਪਾਉਣੇ ਆ ਵਿੱਚ, ਸਾਡੇ ਤੋਂ ਮੁਲਾਜ਼ਮ ਵੱਡੇ ਪਾਣੀ ਪਾਉਂਦੇ ਨੇ। ਜਿਨ੍ਹਾਂ ਦੀ ਜਾਗਦੀ ਜ਼ਮੀਰ ਏ, ਉਹਦੇ ਵੀਡੀਓ ਕਰਨ ਦੇ ਸ਼ੇਅਰ ਜ਼ਰੂਰ, ਮਰੀਆਂ ਜ਼ਮੀਰਾਂ ਵਾਲੇ ਵੀਡੀਓ ਸ਼ੇਅਰ ਨਹੀਂ ਕਰਦੇ। ਸਰਕਾਰਾਂ ਤੱਕ ਇਹ ਪਹੁੰਚਾ ਦਿਓ ਵੀਡੀਓ, ਕੈਪਟਨ ਸਾਹਿਬ ਤੱਕ, ਕਿ ਆਹ ਵੇਖੋ ਕਿ ਤੁਹਾਡੇ ਥੱਲੇ ਵਾਲੇ ਕਰਿੰਦੇ ਕੁੱਤੇ ਵੇਖੋ ਪਾਣੀ ਪਾ ਪਾ ਕੇ ਗਰੀਬਾਂ ਨੂੰ ਕਣਕ, ਇਹਨਾਂ ਦੇ ਅਜੇ ਕੰਜਰਾਂ ਦੇ ਢਿੱਡ ਨਹੀਂ।